ਅੱਜ ਸਾਡੇ ਵਿੱਚ ਨਾ ਇਹ ਵੀ ਇੱਕ ਔਗਣ ਆ ਗਿਆ ਹੈ ਕਿ ਜਦੋਂ ਅਸੀਂ ਗੁਰੂ ਘਰ ਦੀ ਸੇਵਾ ਵਾਲੇ ਗੱਲ ਕਰਦੇ ਹਾਂ ਜਾਂ ਗੁਰਬਾਣੀ ਪੜ੍ਹਨ ਜਾਂ ਇੱਕ ਗ੍ਰੰਥੀ ਸਾਹਿਬਾਨ ਦੀ ਗੱਲ ਜਾਂ ਕੀਰਤਨ ਦੀ ਗੱਲ ਜਾਂ ਕਥਾਵਾਚਕ ਦੀ ਗੱਲ ਕਰਦੇ ਹਾਂ ਨਾ, ਮੈਨੂੰ ਇੰਜ ਲੱਗਦਾ ਹੈ ਕਿ ਅਸੀਂ ਬਹੁਤਾਂਤ ਦੇ ਵਿੱਚ ਨਾ ਬੰਦਾ ਉਦੋਂ ਤੁਰਦਾ ਹੈ ਜਦੋਂ ਉਹਨੂੰ ਆਸੇ-ਪਾਸੇ ਤੋਂ ਕੁਝ ਨਾ ਮਿਲੇ। ਸਾਡੇ ਮਨ ਦੇ ਵਿੱਚ ਇਹ ਇੱਛਾ ਨਹੀਂ ਬਣਦੀ। ਜ਼ਿਆਦਾਤਰ ਨਾ ਇਹ ਆਖਿਆ ਜਾਂਦਾ ਹੈ ਕਿ ਸ਼ਾਇਦ ਗ੍ਰੰਥੀ ਸਾਹਿਬ ਬਣਨਾ ਕੋਈ ਮਾੜਾ ਮੋਟਾ ਕੰਮ ਹੈ। ਨਹੀਂ ਭਾਈ, ਇਹ ਬਹੁਤ ਵੱਡੀ ਵਡਿਆਈ ਹੈ। ਗੁਰੂ ਘਰ ਦਾ ਪ੍ਰਚਾਰਕ ਬਣਨਾ, ਗੁਰੂ ਘਰ ਦਾ ਕੀਰਤਨੀਆ ਬਣਨਾ, ਇਹ ਬਹੁਤ ਵੱਡੀ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ, ਤਰਸ ਹੈ। ਕਿਤੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਤਾਂ ਇਹ ਬਣਿਆ ਜਾਂਦਾ ਹੈ। ਸੋ ਮੇਰੀ ਬੇਨਤੀ ਇਹ ਹੈ ਕਿ ਭਾਈ ਇਹਨਾਂ ਜਿਹੜੇ ਅਹੁਦਿਆਂ ਦੀ ਨਾ ਵਡਿਆਈ ਰੱਖਿਆ ਕਰੀਏ, ਅਸੀਂ ਵੀ ਮਾਣ ਮਹਿਸੂਸ ਕਰਿਆ ਕਰੀਏ, ਅਸੀਂ ਗੁਰੂ ਘਰ ਦੇ ਪ੍ਰਚਾਰਕ ਹਾਂ, ਪਾਤਸ਼ਾਹ ਜੀ ਨੇ ਬੋਲਣ ਜੋਗਾ ਕੀਤਾ ਏ, ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ। ਗ੍ਰੰਥੀ ਸਾਹਿਬਾਨ ਵੀ ਆਪਣੇ ਆਪ ਤੇ ਮਾਣ ਕਰੇ, ਪਰ ਨਾਲ ਦੀ ਨਾਲ ਮੈਂ ਇੱਥੇ ਬੇਨਤੀ ਹੈ ਕਿ ਭਾਈ ਇਹਨਾਂ ਪ੍ਰਚਾਰਕਾਂ ਦਾ, ਗ੍ਰੰਥੀ ਸਾਹਿਬਾਨ ਦਾ ਓਨਾ ਸਤਿਕਾਰ ਕਰੋ ਜਿੰਨਾ ਸਤਿਕਾਰ ਤੁਹਾਡੇ ਦਿਮਾਗ ਦੇ ਵਿੱਚ ਬਾਬਾ ਬੁੱਢਾ ਜੀ ਸਾਹਿਬ ਵਾਸਤੇ ਹੈ, ਓਨਾ ਸਤਿਕਾਰ ਕਰੀਏ। ਤੇ ਸਾਡਾ ਵੀ ਇਹ ਫਰਜ਼ ਬਣਦਾ ਹੈ ਕਿ ਅਸੀਂ ਵੀ ਆਪਣੇ ਜੀਵਨ ਨੂੰ, ਆਪਣੇ ਕਿਰਦਾਰ ਨੂੰ, ਹਾਂ, ਉਹਨਾਂ ਤੱਕ ਤੇ ਨਹੀਂ ਪਹੁੰਚ ਸਕਦੇ, ਪਰ ਕੋਸ਼ਿਸ਼ ਕਰੀਏ, ਕੋਸ਼ਿਸ਼ ਕਰੀਏ ਕਿ ਅਸੀਂ ਰਿਪਰੈਜ਼ੈਂਟ ਕਿਹਨੂੰ ਕਰ ਰਹੇ ਹਾਂ, ਅਸੀਂ ਕਿਸ ਨੂੰ ਆਇਡੈਂਟੀਫਾਈ ਕਰ ਰਹੇ ਹਾਂ। ਅਸੀਂ ਗੁਰੂ ਦੇ ਸਿੱਖ ਆਇਡੈਂਟੀਫਾਈ ਕਰ ਰਹੇ ਹਾਂ, ਰਿਪਰੈਜ਼ੈਂਟ ਕਰ ਰਹੇ ਹਾਂ ਕਿ ਮੈਂ ਗੁਰੂ ਕਾ ਸਿੱਖ ਹਾਂ, ਮੈਂ ਗੁਰੂ ਘਰ ਦਾ ਗ੍ਰੰਥੀ ਹਾਂ, ਮੈਂ ਗੁਰੂ ਘਰ ਦਾ ਪ੍ਰਚਾਰਕ ਹਾਂ। ਆਪਣੇ ਕਿਰਦਾਰ ਤੇ ਵੀ ਕੰਮ ਕਰੀਏ ਦੋਵੇਂ ਪੱਖੋਂ। ਸੋ ਮੇਰੀਆਂ ਬੇਨਤੀਆਂ ਨੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਤੇ ਕਿਰਪਾ ਕਰਨ, ਬਖਸ਼ਿਸ਼ ਕਰਨ, ਜਿਹੜੇ ਅੰਦਰ ਦੇ ਭਰਮ ਭੁਲੇਖੇ, ਈਰਖਾ, ਦਵੈਸ਼ ਖਤਮ ਹੋਵੇ ਤੇ ਅਸੀਂ ਗੁਰੂ ਦੇ ਦੱਸੇ ਹੋਏ ਮਾਰਗ ਤੇ ਤੁਰ ਸਕੀਏ। ਸੋ ਇੰਨੀਆਂ ਕੁ ਬੇਨਤੀਆਂ।